ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਜਿਵੇਂ ਕਿ ਅਸੀਂ ਲੰਬੇ ਸਮੇਂ ਤੋਂ ਰੁੱਖਾਂ ਬਾਰੇ ਚਰਚਾ ਕਰਦੇ ਆਉਂਦੇ ਹਾਂ ਤੇ ਜਿੰਨੇ ਵੀ ਪੰਜਾਬ ਦੇ ਵਿੱਚ ਝਿੜੀਆਂ ਬਚੀਆਂ ਹੋਈਆਂ ਜਾਂ ਮਤਲਬ ਕੋਈ ਜੰਗਲ ਬਚੇ ਹੋਏ ਆ, ਉਹਨਾਂ ਦਾ ਅਸੀਂ ਰਿਕਾਰਡ 'ਚ ਲਿਆਉਣਾ ਹੌਲੀ ਹੌਲੀ ਮਤਲਬ ਕੁਛ ਸ਼ੁਰੂ ਵੀ ਕੀਤਾ। ਤੇ ਅੱਜ ਅਸੀਂ ਨਾਭੇ ਸ਼ਹਿਰ ਵਿੱਚ ਇੱਕ ਭਗਤਾਂ ਦਾ ਬਾਗ ਬਹੁਤ ਮਸ਼ਹੂਰ ਆ, ਜਿਹੜਾ ਕਿ ਸਾਡੇ ਨਾਲ ਸੁਸ਼ੀਲ ਵਿਰਦੀ ਜੀ ਨਾਲ ਆ। ਅ, ਸਭ ਤੋਂ ਪਹਿਲਾਂ ਇਹਨਾਂ ਦਾ ਧੰਨਵਾਦ ਕਰਦੇ ਸੁਸ਼ੀਲ ਜੀ, ਆਪਾਂ ਅ, ਗੱਲਬਾਤ ਹਾਂਜੀ ਆਪਾਂ ਗੱਲਬਾਤ ਸ਼ੁਰੂ ਕੀਤੀ ਕਿਉਂਕਿ ਬਾਗ ਬਾਰੇ ਜਾਣਨਾ ਆਪਾਂ, ਕਿਉਂਕਿ ਇਹ ਬਾਇਓਡਾਇਵਰਸਿਟੀ ਹੌਟਸਪੌਟ ਆ, ਕਿਉਂਕਿ ਇਹਨੂੰ ਨੜਿਨਵੇਂ ਸਾਲ ਹੋ ਚੁੱਕੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਜੇ ਚੌਵੀ ਦੀ ਤੱਕ ਕਰੀਏ, ਅਗਲੇ ਸਾਲ ਇਹਨੇ ਸੌ ਸਾਲ ਪੁਰਾਣਾ ਹੋ ਜਾਣਾ। ਸੁਸ਼ੀਲ ਜੀ, ਸਭ ਤੋਂ ਪਹਿਲਾ ਸਵਾਲ ਤਾਂ ਇਹੀ ਹੁੰਦਾ ਵੀ ਅ, ਭਗਤਾਂ ਦਾ ਬਾਗ ਕਿਉਂ ਕਹਿੰਦੇ ਇਹਨੂੰ ਮਤਲਬ?
ਭਗਤਾਂ ਦਾ ਬਾਗ, ਸਾਡੇ ਬਜ਼ੁਰਗ ਸੀ ਜਿਹੜੇ ਬਜ਼ੁਰਗ ਮਾਤਾ ਜਵਾਲਾ ਜੀ ਦੇ ਭਗਤ ਸੀਗੇ, ਉਹ ਜਾ ਕੇ ਉੱਥੇ ਜਵਾਲਾ ਜੀ ਤੋਂ ਜੋਤ ਲੈ ਕੇ ਆਏ ਸੀ।
ਹਾਂਜੀ। ਹਾਂਜੀ।
ਇੱਕ ਮੰਦਿਰ ਸਾਡੇ ਆਪਣੇ ਘਰੇ ਹੈ, ਇੱਕ ਸਾਡਾ ਬੋੜਾ ਮਾਈਸਰ ਮੰਦਿਰ ਹੈ, ਉਹ ਵੀ ਭਗਤਾਂ ਦਾ ਬਾ- ਭਗਤਾਂ ਦੀ ਬਾਗ ਵੱਜਦਾ, ਮੰਦਿਰ ਵੱਜਦਾ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਉਸ ਕਰਕੇ ਭਗਤਾਂ ਉਹਨਾਂ ਨੇ ਹੀ ਬਾਗ ਲਗਾਇਆ ਸੀਗਾ। ਉਹਨਾਂ ਨੂੰ ਕਿਸੇ ਸੰਤ ਨੇ ਕਿਹਾ ਸੀ ਵੀ ਉਹਨਾਂ ਦੇ ਅੱਗੇ ਔਲਾਦ ਨਹੀਂ ਮਤਲਬ ਸਰਵਾਈਵ ਕਰ ਰਹੀ ਸੀ, ਤੇ ਦਾਦਾ ਜੀ ਸੀ ਜੀ ਮੇਰੇ, ਉਹਨਾਂ ਦੇ ਸਰਵਾਈਵਲ ਵੀ ਇਸੇ ਕਰਕੇ ਸ਼ਾਇਦ ਹੋਇਆ ਕਿ ਉਹਨਾਂ ਨੇ ਉਦੋਂ ਬਾਗ ਲਾਣਾ ਸ਼ੁਰੂ ਕੀਤਾ।
ਹਾਂਜੀ। ਅੱਛਾ ਜੀ। ਅੱਛਾ, ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਦਾਦਾ ਜੀ ਦਾ ਚੱਲਿਆ ਕੋਲ।
ਠੀਕ ਹੈ ਜੀ। ਸੁਸ਼ੀਲ ਜੀ, ਇੱਕ ਹੋਰ ਪੁੱਛਣਾ ਸੀ ਵੀ ਕਿੰਨ- ਇਹ ਕਿੰਨਵੀਂ ਤੁਹਾਡੀ ਕਿੰਨਵੀਂ ਪੀੜ੍ਹੀ ਹੈ ਮਤਲਬ ਇਹ ਜਿਹੜੀ ਸੰਭਾਲ ਰਹੀ ਬਾਗ ਨੂੰ?
ਮੈਂ ਪੰਜਵੀਂ ਪੀੜ੍ਹੀ ਚ ਹਾਂ।
ਅੱਛਾ ਜੀ, ਪੰਜਵੀਂ ਪੀੜ੍ਹੀ 'ਚ ਹੈ। ਤੇ ਟੋਟਲ ਕਿੰਨੇ ਕਿੱਲੇ 'ਚ ਹੈ ਇਹ ਬਾਗ ਜੀ?
ਇਹ ਸਾਢੇ ਗਿਆਰਾਂ ਕਿੱਲੇ।
ਅੱਛਾ ਜੀ। ਤੇ ਇੱਕ ਮੈਂ ਹੋਰ ਪੁੱਛਣਾ ਸੀ, ਇਹ ਐਕਚੁਅਲ 'ਚ ਡੇਟ ਇਹਦੀ ਕਿੰਨੀ ਪੈਂਦੀ ਜਿਵੇਂ ਆਪਾਂ ਨੜਿਨਵੇਂ ਸਾਲ, ਉੱਨੀ ਸੌ ਪੱਚੀ ਹੋ ਗਈ ਫਿਰ ਇਹ?
ਹਾਂ, ਉੱਨੀ ਸੌ ਪੱਚੀ 'ਚ ਉਹਨਾਂ ਨੇ ਲਗਾਉਣਾ ਸ਼ੁਰੂ ਕੀਤਾ ਸੀ।
ਠੀਕ ਹੈ ਜੀ। ਤੇ ਅੱਜ ਇਸ ਵਿੱਚ ਤੁਸੀਂ ਮੈਕਸਿਮਮ ਜਿਹੜੇ ਕਿਹੜਾ ਫਲ ਜ਼ਿਆਦਾ ਹੈਗਾ ਕਿ ਵੀ ਸਵਾਲ ਆਉਂਦਾ ਵੀ ਇਸ ਬਾਗ ਦੇ ਵਿੱਚ ਵੱਧ ਤੋਂ ਵੱਧ ਮਤਲਬ ਕਿਹੜੇ ਫਲਾਂ ਦੇ ਰੁੱਖ ਆ ਮਤਲਬ?
ਇਸ ਵੇਲੇ ਇਸ ਵੇਲੇ ਮੈਕਸੀਮਮ ਸਾਡੇ ਕੋਲ ਲੋਕਾਟ ਹੈ।
ਅੱਛਾ, ਲੋਕਾਟ ਕਿੰਨੇ ਕੁ ਬੂਟੇ ਹੋਣਗੇ?
ਲੋਕਾਟ ਦੇ ਤਕਰੀਬਨ ਪੰਜ ਸੌ ਬੂਟਾ ਹੈ।
ਅੱਛਾ ਜੀ।
ਉਸ ਤੋਂ ਬਾਅਦ ਅੰਬ ਹੈ ਡੇਢ ਸੌ ਬੂਟਾ, ਤੇ ਪੰਜਾਹ ਪਚਵੰਜਾ ਮਤਲਬ ਬਾਕੀ ਦੇ ਬੂਟੇ ਨੇ, ਜਾਮਣਾ ਹੋ ਗਈਆਂ, ਆਮਲਾ ਹੋ ਗਿਆ, ਬਿੱਲ ਹੋ ਗਏ, ਪੰਜਾਹ ਪੰਜਾਹ ਸੱਠ ਸੱਠ ਬੂਟੇ ਸਭ ਦੇ ਹੈਗੇ
ਹਾਂਜੀ। ਹਾਂਜੀ। ਅੱਛਾ ਜੀ। ਮਤਲਬ ਸਾਰੇ ਫਰੂਟ ਜਿਹੜੇ ਹੈਗੇ ਆਪਣੇ ਹੋਣ ਵਾਲੇ ਜਿਹੜੇ ਆਪਣੇ ਪੰਜਾਬ 'ਚ।
ਤਕਰੀਬਨ। ਜਿਹੜੇ ਆਪਣੇ ਇੱਥੇ ਹੁੰਦੇ ਆ ਉਹ ਸਾਰੇ ਫਰੂਟਸ ਹੈਗੇ ਇਸ ਵੇਲੇ ਹੈਗੇ ਜਾਂ ਇਸ ਤੋਂ ਪਹਿਲਾਂ ਸੀਗੇ।
ਅੱਛਾ ਜੀ, ਠੀਕ ਹੈ ਜੀ। ਬਾਕੀ ਜੀ ਇੱਕ ਹੋਰ ਸਵਾਲ ਆ ਰਿਹਾ ਵੀ ਅ, ਜਿਵੇਂ ਹੁਣ ਤੁਸੀਂ ਮਤਲਬ ਤੁਸੀਂ ਕਹਿ ਰਹੇ ਹੋ, ਅਸੀਂ ਤੁਹਾਡੇ ਨਾਲ ਗੱਲਬਾਤ ਕੀਤੀ ਵੀ ਜਿਹੜਾ ਇਹ ਬਾਗ ਆ ਬਹੁਤ ਪੁਰਾਣਾ ਤੇ ਇਹਦੇ ਜਿਹੜਾ ਖਰਚਾ ਤੁਸੀਂ ਕਹਿ ਰਹੇ ਵੀ ਨਿਕਲ ਨਹੀਂ ਪਾ ਰਿਹਾ, ਕੋਈ ਐਂ ਰਹਿ ਨਹੀਂ ਦਿੰਦਾ ਵੀ ਇਹਨੂੰ ਪੱਟ ਕੇ ਤੁਸੀਂ ਮਤਲਬ ਜੀਰੀ ਝੋਨਾ ਲੱਗਦਾ ਉੱਥੇ ਕਮਾਓ ਆਪਦਾ, ਇਸ ਤਰ੍ਹਾਂ ਵੀ ਕੋਈ ਚੱਲ ਚਰਚਾ ਕਰਦੇ ਲੋਕੀ?
ਬਿਲਕੁਲ, ਇਹ ਚਰਚਾ ਹਰ ਇੱਕ ਨਾਲ ਹੀ ਹੁੰਦੀ ਹੈ। ਕੋਈ ਵੀ ਬੰਦਾ ਜਦੋਂ ਵੀ ਇੱਥੇ ਆਉਂਦਾ, ਉਹ ਪਹਿਲਾਂ ਜੇ ਇਨਕਮ ਦੀ ਗੱਲ ਹੋਊਗੀ ਤਾਂ ਇਨਕਮ ਦਾ ਤਾਂ ਇੱਦਾਂ ਵੀ ਇਹਦੇ ਸਾਰੇ ਇਨਕਮ ਤੇ ਜੀਰੀ ਤੇ ਕਣਕ ਵਾਲੀ ਦੀ ਦੋ ਕਿੱਲਿਆਂ ਦੀ ਇਨਕਮ ਬਰਾਬਰ ਹੈ, ਦੋ ਕਿੱਲਿਆਂ ਦੇ ਬਰਾਬਰ, ਬਿਲਕੁਲ।
ਹਾਂਜੀ। ਅੱਛਾ ਜੀ। ਅੱਛਾ, ਦੋ ਕਿੱਲੇ ਦੇ ਬਰਾਬਰ ਆ ਜਿੰਨੀ ਇਹ ਤੋਂ ਇਨਕਮ ਆਉਂਦੀ ਹੈ। ਅੱਛਾ ਜੀ।
ਔਰ ਬਜ਼ੁਰਗਾਂ ਨੇ ਇਹ ਲਗਾਇਆ ਸੀਗਾ, ਮਤਲਬ ਉਹਨਾਂ ਨੂੰ ਕਿਸੇ ਸੰਤ ਨੇ ਕਿਹਾ ਸੀ ਵੀ ਜਿੰਨਾ ਤੁਸੀਂ ਪੰਛੀ ਖਾਣਗੇ ਬੰਦੇ।
ਹਾਂਜੀ।
ਮੇਰੇ ਕੋਲ ਠੇਕੇਦਾਰ ਆਇਆ ਹੈ, ਠੇਕੇਦਾਰ ਮੈਨੂੰ ਕਹਿੰਦਾ ਜੀ ਲੋਕਾਟ ਦੇ ਤੋਤੇ ਬਹੁਤ ਆ ਰਹੇ ਆ।
ਅੱਛਾ ਜੀ।
ਮੈਂ ਉਹਨਾਂ ਨਾਲ ਇਹੀ ਗੱਲ ਕੀਤੀ ਵੀ ਇਹ ਤੇ ਤੋਂ ਟੁੱਟਣੇ ਨਹੀਂ ਹੈਗੇ, ਚਾਹੇ ਤੋਤੇ ਜਿੰਨੇ ਮਰਜ਼ੀ ਖਾ ਜਾਣ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਔਰ ਨੈਚੁਰਲੀ ਹੋ ਰਿਹਾ, ਹੁਣ ਸੁੱਕ ਰਿਹਾ ਉੱਥੇ ਲੋਕਾਟ।
ਬਿਲਕੁਲ। ਬਾਕੀ ਬ- ਅਸੀਂ ਜੇ ਇੱਥੇ ਖੜ੍ਹੇ ਹਾਂ ਤਾਂ ਪੰਜ ਸੌ ਬੂਟਾ ਲੋਕਾਟ ਇਸ ਟਾਈਮ ਲੋਕਾਟ ਹੀ ਲੋਕਾਟ ਹੋਇਆ ਪਿਆ ਇੱਥੇ, ਮਤਲਬ ਪੂਰਾ ਪੱਕਿਆ ਹੋਇਆ ਤੇ ਪੈਕਿੰਗ ਹੋ ਕੇ ਇੱਥੋਂ ਮਤਲਬ ਕਾਫੀ ਮਾਰਕੀਟ 'ਚ ਜਾਂਦਾ ਹੈਗਾ, ਮੰਡੀਆਂ 'ਚ ਵਿਕਦਾ ਹੈਗਾ।
ਤੇ ਬਾਕੀ ਜਿਵੇਂ ਬਾਇਓਡਾਇਵਰਸਿਟੀ ਦੀ ਗੱਲ ਕੀਤੀ, ਕਿਉਂਕਿ ਦੇਖੋ ਇਹ ਗਿਆਰਾਂ ਸਾਢੇ ਗਿਆਰਾਂ 'ਚ ਜੰਗਲ ਜਿਹੜਾ ਹੈਗਾ ਇਹ ਬਹੁਤ ਵੱਡੀ ਇੱਕ ਲਾਈਫ ਨੂੰ ਸਪੋਰਟ ਕਰ ਰਿਹਾ, ਅੱਪਰਲੇ ਲੈਵਲ 'ਤੇ ਵੀ, ਨੀਚੇ ਧਰਤੀ ਦੇ ਨੀਚੇ ਵੀ, ਕਿਉਂਕਿ ਇਹਦੇ ਜੜ੍ਹਾਂ ਰਾਹੀਂ ਵੀ ਬਹੁਤ, ਜਿਵੇਂ ਆਪਾਂ ਚਰਚਾ ਕਰਦੇ ਆ ਰਹੇ ਅੱਜ ਕੱਲ੍ਹ, ਇੱਕ ਫੰਗਲ ਨੈਟਵਰਕ ਹੁੰਦਾ, ਜਿਵੇਂ ਹੁਣ ਲਕਾਠ ਆ, ਲੁਕਾਠ ਤੋਂ ਲੁਕਾਠ ਕਮਿਊਨੀਕੇਸ਼ਨ ਹੋ ਰਹੀ, ਜੰਗਲ ਆਪਸ ਵਿੱਚ ਇੰਨਾ ਕੁ ਵਧੀਆ ਬਣ ਚੁੱਕਾ ਕਿਉਂਕਿ ਸੌ ਸਾਲ ਪੁਰਾਣਾ ਆਲਮੋਸਟ ਹੋ ਚੁੱਕਿਆ। ਤਾਂ ਉਹ ਜਿਹੜੀ ਬਾਇਓਡਾਇਵਰਸਿਟੀ ਦੀ ਬਿਗੇਸਟ ਐਗਜ਼ਾਮਪਲ ਜਿਹੜੀ ਪੰਜਾਬ ਦੀ ਹੈਗੀ, ਇਹ ਬਾਗ ਆ। ਮਤਲਬ ਇਹ ਸੌ ਸਾਲ ਪੁਰਾਣਾ, ਅਸੀਂ ਆਪਦੀ ਮਤਲਬ ਹਰ ਕਾਫੀ ਘੁੰਮ ਲਏ ਸੀ ਪੰਜਾਬ 'ਚ, ਅਸੀਂ ਇਹੋ ਜਿਹੀ ਝਿੜੀ ਮਤਲਬ ਇਹੋ ਜਿਹਾ ਬਾਗ ਅਸੀਂ ਦੇਖਿਆ ਜਿਹੜਾ ਕਿ ਇੰਨਾ ਪੁਰਾਣਾ ਹੋਵੇ, ਤਾਂ ਇੰਨੀ ਬਾਇਓਡਾਇਵਰਸਿਟੀ ਉੱਪਰ ਇਹਦੇ, ਕਿਉਂਕਿ ਬਹੁਤ ਸਾਰੇ ਪੰਛੀ ਵੀ ਦੱਸਦੇ ਆ, ਪੰਛੀ ਜਿਵੇਂ ਸੁਸ਼ੀਲ ਜੀ ਕਹਿ ਰਹੇ ਆ, ਇੱਕ ਤੁਸੀਂ ਉੱਲੂ ਕਹਿ ਰਹੇ ਸੀ ਇੱਥੇ, ਚੁ- ਚਿੜੀਆਂ, ਘਰੇਲੂ ਚਿੜੀਆਂ ਹੋ ਗਈਆਂ।
ਹੂੰ ਉੱਲੂ, ਬਾਜ, ਘਰੇਲੂ ਚਿੜੀਆਂ, ਤੋਤੇ, ਮੋਰ, ਤਿੱਤਰ।
ਤੋ ਹਾਂਜੀ, ਤੋਤਿਆਂ ਦੀ ਵੀ ਕਈ ਤਰ੍ਹਾਂ ਦੀ ਕਿਸਮ ਕਿਸਮ ਇੱਥੇ।
ਤੋਤਿਆਂ ਦੀ ਵੀ ਪੰਜ ਛੇ ਤਰ੍ਹਾਂ ਦੀਆਂ ਕਿਸਮਾਂ ਨੇ ਅਲੱਗ-ਅਲੱਗ।
ਅੱਛਾ ਜੀ, ਅੱਛਾ ਜੀ,
ਇੱਕ ਵੱਡੇ ਪਹਾੜੀ ਤੋਤੇ ਵੀ ਹੈ, ਉਹ ਆਉਂਦੇ ਆ ਤਾਂ ਜੇ ਉਹਨਾਂ ਨੇ ਬੇਰ ਵਗੈਰਾ ਖਾਣਾ ਜਾਂ ਬਿਲ ਖਾਣਾ, ਉਹ ਬਿਲ ਦਾ ਸਿਰਫ ਬੀਜ ਬੀਜ ਖਾਂਦੇ ਨੇ, ਬਾਕੀ ਸਾਰਾ ਟੁੱਕ ਟੁੱਕ ਕੇ ਸਿੱਟੀ ਜਾਂਦੇ ਥੱਲੇ।
ਅੱਛਾ ਜੀ, ਹਾਂਜੀ, ਅੱਛਾ ਜੀ। ਹੂੰ ਬਾਕੀ ਇਸ ਤੋਂ ਬਾਅਦ ਵੀ ਦੱਸ ਰਹੇ ਸੀ ਵੀ ਇਸ ਤੋਂ ਇਲਾਵਾ ਬਹੁਤ ਇੱਕ ਰੇਅਰ ਸਪੀਸ਼ੀਜ਼ ਜਿਵੇਂ ਰੀਠਾ ਵੀ ਹੈਗਾ ਇੱਥੇ, ਸਟਾਰ ਫਰੂਟ ਵੀ ਹੈਗਾ ਤੇ ਖਿਰਨੀ ਦੇ ਰੁੱਖ ਵੀ ਹੈਗੇ ਆ, ਇੱਕ ਜੈਕ ਫਰੂਟ ਬੋਲਦਾ, ਕਟਹਲ ਵੀ ਹੈ। ਕਟਹਲ ਵੀ ਇੱਥੋਂ ਮਾਰਕੀਟ ਜਦੋਂ ਆਉਂਦਾ ਹੈਗਾ, ਕਟਹਲ ਅਸੀਂ ਵੀ ਲੈ ਜਾਂਦੇ ਹਾਂ ਕਟਹਲ ਇਹਨਾਂ ਤੋਂ, ਕੋਈ ਬੀਜ ਤੋਂ ਇਕੱਠਾ ਕਰਨਾ। ਸਾਡੀ ਜਿਹੜੀ ਜਿਵੇਂ ਫਾਊਂਡੇਸ਼ਨ ਆ, ਹੁਣ ਲੋਕਾਟ ਵੀ ਲੈ ਕੇ ਜਾਵਾਂਗੇ ਅਸੀਂ, ਜੋ ਸਾਨੂੰ ਲੋੜ ਹੁੰਦੀ ਹੈ ਇਹਨੂੰ ਇੱਕ ਰਿਕੁਐਸਟ ਕਰਦੇ ਹਾਂ, ਨਾਲ ਸੁਸ਼ੀਲ ਜੀ ਕਹਿੰਦੇ ਤੁਸੀਂ ਪਏ ਆ ਜੀ, ਸਾਰਾ ਕੁਝ ਲੈ ਜਾਓ, ਕੋਈ ਗੱਲ ਨਹੀਂ। ਜਿਵੇਂ ਕਚ <laughs> ਜਿਵੇਂ ਕਚਨਾਰ ਹੈਗੀ ਆ, ਕਚਨਾਰ ਦਾ ਵੀ ਆਪਾਂ ਮਤਲਬ ਕਹਿੰਦਾ ਹੁਣ ਇੱਥੋਂ ਜਿਹੜੀ ਆਪਾਂ ਸਬਜ਼ੀ ਲਈ ਕਚਨਾਰ ਹੈਗਾ ਤਾਂ ਬਡਸ ਖਾਂਦੇ ਆ, ਫਲਾਵਰ ਬਡਸ, ਉਹ ਵੀ ਇਹਨਾਂ ਨੇ ਕਿਹਾ ਵੀ ਤੁਸੀਂ ਲੈ ਜਾਓ, ਹੈਗਾ ਸਿਸਟਮ, ਤੇ ਲੋਕਾਟ ਦੀ ਪਨੀਰੀ ਵੀ ਲੈ ਕੇ ਜਾਵਾਂਗੇ।
You are always welcome sir.
ਤੇ ਬਾਕੀ ਮੈਂ ਇਹ ਇੱਕ ਗੱਲ ਹੋਰ ਕਹਿਣਾ ਚਾਹੂੰਗਾ, ਇਹ ਜਿਹੜਾ ਜੰਗਲ ਹੈਗਾ ਇੱਥੇ ਤੁਸੀਂ ਪ੍ਰੀ ਵੈਡਿੰਗ ਵੀ ਕਰ ਸਕਦੇ ਹੋ, ਕਿਉਂਕਿ ਬਹੁਤ ਹੀ ਜ਼ਬਰਦਸਤ ਇੱਕ ਨੈਚੁਰਲ ਬਿਊਟੀ ਹੈ। ਮਤਲਬ ਇਹ ਇੱਥੇ ਇਹਨੂੰ ਸੁਸ਼ੀਲ ਜੀ ਨੂੰ ਰਿਕੁਐਸਟ ਕੀਤੀ ਸੀ ਤੁਸੀਂ ਇੱਕ ਆਪਣਾ ਮੱਡ ਹਾਊਸ ਬਣਾਓ ਇੱਥੇ, ਜਾਂ ਕੋਈ ਆਪਾਂ ਟਰੀ ਹਾਊਸ ਬਣਾਓ ਤਾਂ ਕਿ ਲੋਕ ਇੱਥੇ ਅਟਰੈਕਟ ਹੋਣ, ਕਿਉਂਕਿ ਇਹ ਬਾਗ ਮੈਨੂੰ ਲੱਗਦਾ ਕਿਉਂਕਿ ਨਾਭੇ ਤੋਂ ਥੋੜ੍ਹਾ ਜਿਹਾ ਹਟ ਕੇ ਕਿਸੇ ਨੇ ਮਤਲਬ ਬਹੁਤ ਲੋਕਾਂ ਨੇ ਘੱਟ ਪਤਾ ਹੋਣਾ, ਦੇਖਿਆ ਘੱਟ ਹੋਣਾ।
ਬਿਲਕੁਲ, ਹਾਂਜੀ,
ਤੇ ਇਹ ਬੈਸਟ ਐਗਜ਼ਾਮਪਲ ਆ, ਮੈਂ ਫੇਰ ਦੁਬਾਰਾ ਕਹਿ ਰਿਹਾ, ਬਾਇਓਡਾਇਵਰਸਿਟੀ ਜੈਵ ਵਿਭਿੰਨਤਾ ਲਈ ਕਿਸੇ ਨੇ ਦੇਖਣੀ ਤਾਂ ਬੈਸਟ ਇੱਥੇ ਆ। ਸਾਡੀ ਕੋਸ਼ਿਸ਼ ਰਹੂਗੀ ਆਉਣ ਵਾਲੇ ਸਮੇਂ ਅਕੂਸਟਿਕ ਐਨਾਲਿਸਿਸ ਹੋਇਆ ਜਾਂ ਹੋਰ ਆਪਾਂ ਬਰਡਸ ਦੇ ਐਕਸਪਰਟ ਲਿਆ ਕੇ ਇੱਥੇ ਆਪਾਂ ਆ ਪੂਰਾ ਰਿਕਾਰਡ ਕਰੀਏ ਵੀ ਕਿੰਨੇ ਕੁ ਪੰਛੀ ਰਹਿੰਦੇ ਇੱਥੇ ਤੇ ਕਿੰਨੇ ਕੁ ਇੱਥੇ ਮਤਲਬ ਸਾਰੇ ਸਿਸਟਮ ਹੈਗਾ, ਤਾਂ ਉਹ ਆਪਾਂ ਇੱਥੇ ਰਿਕਾਰਡ ਕਰ ਸਕਦੇ ਹੈਗੇ ਆ। ਤੇ ਇਹ ਮੈਂ ਜ਼ਰੂਰ ਫਿਰ ਫਿਰ ਬੇਨਤੀ ਕਿ ਤੁਸੀਂ ਇਹ ਇੱਕ ਮਤਲਬ ਇਹੋ ਜਿਹਾ ਖਜ਼ਾਨਾ, ਇਹ ਲੋਕ ਇਹਨੂੰ ਤਰਸਦੇ ਆ ਮਤਲਬ ਸੁਸ਼ੀਲ ਜੀ।
ਬਿਲਕੁਲ, ਇਹ ਸਾਂਭ ਕੇ ਹੀ ਰੱਖਣਾ ਕਿਉਂਕਿ ਬਜ਼ੁਰਗਾਂ ਨੇ ਲਗਾਇਆ ਹੀ ਇਸ ਤਰ੍ਹਾਂ ਦਾ ਹੋਇਆ ਇਹ, ਇਹਨੂੰ ਆਪਾਂ ਵੇਸਟ ਕਰ ਨਹੀਂ ਸਕਦੇ।
ਹਾਂਜੀ ਹਾਂਜੀ ਹਾਂਜੀ। ਇੱਕ ਮੈਂ ਹੋਰ ਸੀ ਵੀ ਬਾਕੀ ਲੋਕਾਂ ਨੂੰ ਕੀ ਸੁਨੇਹਾ, ਮਤਲਬ ਕਿਉਂਕਿ ਦੇਖੋ ਅੱਜ ਕੱਲ੍ਹ ਲੋਕ ਹਰ ਕੋਈ ਪੜ੍ਹਦਾ ਮਤਲਬ ਜੀ, ਅਸੀਂ ਤਾਂ ਹੁਣ ਘੁੰਮਦੇ ਰਹਿੰਦੇ ਹਾਂ ਕਿਉਂਕਿ ਸਾਨੂੰ ਵੀ ਕਈ ਜਗ੍ਹਾ 'ਤੇ ਪੁੱਛਦੇ ਸਾਡੇ ਕਈ ਬਜ਼ੁਰਗ ਕਹਿੰਦੇ ਸਾਡੇ ਬੱਚੇ, ਜਿਵੇਂ ਅਸੀਂ ਇੱਕ ਜਗ੍ਹਾ ਢੇਊ ਦਾ ਜਿਹੜਾ ਬਾਗ ਸੀ ਉਹਨਾਂ ਲਾਇਆ, ਉਹ ਪੱਟਿਆ ਉਹਨਾਂ ਨੇ ਕਿਉਂਕਿ ਬੱਚੇ ਬਾਹਰ ਜਾ ਰਹੇ ਆ।
ਹੂੰ
ਉਹਨਾਂ ਨੂੰ ਕੀ ਸੁਨੇਹਾ ਸੁਸ਼ੀਲ ਜੀ?
ਦੇਖੋ, ਜੇ ਆਪਾਂ ਰੁੱਖ ਲਗਾਵਾਂਗੇ, ਰੁੱਖਾਂ ਦੇ ਨਾਲ ਹੀ ਸਾਰਾ ਕੁਝ ਹੈ।
ਹਾਂਜੀ
ਜੇ ਰੁੱਖ ਨਹੀਂ ਹੈਗੇ ਤਾਂ ਕੁਝ ਵੀ ਨਹੀਂ ਹੈ।
ਹਾਂਜੀ
ਆਪਾਂ ਦੇਖਿਆ ਹੀ ਹੈ ਜਦੋਂ ਆਪਣਾ ਕਰੋਨਾ ਦਾ ਕਾਲ ਆਇਆ, ਉਦੋਂ ਸਿਰਫ ਇਹਨਾਂ ਨੇ ਆਪਾਂ ਨੂੰ ਬਚਾਇਆ।
ਹਾਂਜੀ ਹਾਂਜੀ ਬਿਲਕੁਲ।
ਆਕਸੀਜਨ ਇਹੀ ਆਕਸੀਜਨ ਸੀ ਜਿਹਦੇ ਲਈ ਆਪਾਂ ਤਰਸ ਗਏ ਸੀ ਉਸ ਵੇਲੇ।
ਹਾਂਜੀ
ਜੇ ਤਾਂ ਆਕਸੀਜਨ ਨਹੀਂ ਹੋਊਗੀ ਤਾਂ ਨੈਚੁਰਲੀ ਹੈ ਵੀ ਆਪਾਂ ਲਾਈਫ ਹੀ ਨਹੀਂ ਹੈ।
ਬਿਲਕੁਲ ਜੀ। ਤਾਂ ਇੱਕ ਸੁਸ਼ੀਲ ਜੀ ਹੋਰ ਸੀ, ਤੁਸੀਂ ਆਪ ਜਿਵੇਂ ਤੁਸੀਂ ਤੁਹਾਡੀ ਪੰਜਵੀਂ ਪੀੜ੍ਹੀ ਆ, ਹੁਣ ਜਿਹੜੇ ਤੁਹਾਡੀ ਬ- ਤੁਹਾਡੇ ਬੱਚੇ ਹੈਗੇ ਅੱਗੇ, ਉਹਨਾਂ ਨੂੰ ਤੁਸੀਂ ਕਿਵੇਂ ਮੈਸੇਜ ਦੇ ਵੀ ਸੰਭਾਲ ਕੇ ਰੱਖਣਾ, ਉਹ ਤੁਸੀਂ ਕਿਵੇਂ ਅੱਗੇ ਐਕਸਪ੍ਰੈਸ ਕਰਦੇ ਹੋ ਉਸ ਚੀਜ਼ ਨੂੰ?
ਨਹੀਂ, ਬੱਚਿਆਂ ਨੂੰ ਵੀ ਇਹਦੇ ਨਾਲ ਲਗਾਅ ਪੂਰਾ ਹੈ, ਬੱਚੇ ਰੱਖਣਗੇ।
ਅੱਛਾ ਜੀ।
ਉਹਨਾਂ ਦੀ ਅੱਗੇ ਪਲਾਨਿੰਗ ਹੈਗੀ ਹੈ ਵੀ ਇੱਥੇ ਆਪਾਂ ਸਾਰਾ ਕੁਝ ਕਰੀਏ, ਪ੍ਰੀ ਵੈਡਿੰਗ ਦਾ ਵੀ ਕਰੀਏ, ਦੂਜਾ ਵੀ ਕਰੀਏ, ਮਡ ਹਾਊਸ ਵੀ ਕਰੀਏ।
ਜਿਹੜਾ ਆਪਾਂ ਪ੍ਰੀ ਵੈਡਿੰਗ ਦਾ ਸਿਸਟਮ। ਹਾਂਜੀ
ਉਹਨਾਂ ਦੀ ਪਲਾਨਿੰਗ ਹੈਗੀ ਹੈ, ਉਹ ਦੋ ਸਾਲ ਜਾਂ ਤਿੰਨ ਸਾਲ ਚ ਆਉਂਦੇ ਚ ਕਰਾਂਗੇ ਆਪਾਂ।
ਹਾਂਜੀ ਠੀਕ ਹੈ ਜੀ। ਉਹ ਬੱਚੇ ਬ-
ਬੱਚਿਆਂ ਦੀ ਉਹੀ ਪਲਾਨਿੰਗ ਹੈ ਤੇ ਔਰ ਇਹ ਸੰਭਿਆ ਵੀ ਰਹੂਗਾ ਉਸੇ ਤਰ੍ਹਾਂ।
ਠੀਕ ਹੈ ਜੀ, ਉਸ ਸਾਹਮਣੇ ਵੀ ਰਹੂਗਾ, ਕਿਉਂਕਿ ਕਈ ਲੋਕ ਕਹਿੰਦੇ ਇੱਥੇ ਜਦੋਂ ਕੋਈ ਸਿਸਟਮੈਟਿਕ ਹੋ ਜਾਊਗਾ, ਜਿਵੇਂ ਉਦੋਂ ਆਰਾਮ ਨਾਲ ਆਪਣਾ ਹੋ ਸਕਦਾ ਸਿਸਟਮ ਹੈ ਨਾ ਸਾਰਾ।
ਬਿਲਕੁਲ।
ਅਤੇ ਬਾਕੀ ਬੇਨਤੀ ਇਹੀ ਪ੍ਰਵਾਨ ਕਰੋ ਕਿ ਸਾਡਾ ਮਕਸਦ ਇਹੀ ਹੈਗਾ ਵੀ ਇਹਨਾਂ ਚੀਜ਼ਾਂ ਨੂੰ ਕਵਰ ਕਰਨਾ, ਇੰਨੀਆਂ ਰੇਅਰ ਚੀਜ਼ਾਂ ਨੂੰ ਕਵਰ ਕਰਨਾ ਤਾਂ ਕਿ ਲੋਕ ਜਾਣਨ ਇਹਨਾਂ ਬਾਰੇ। ਅਤੇ ਸੁਸ਼ੀਲ ਦਾ ਨੰਬਰ ਅਸੀਂ ਡਿਸਪਲੇ ਕਰ ਦਾਂਗੇ ਤੁਹਾਡਾ, ਜੇ ਕਿਸੇ ਨੇ ਵਿਜ਼ਿਟ ਕਰਨਾ ਇੰਨਾ ਵਧੀਆ ਜੰਗਲ ਨੂੰ, ਜਾਂ ਕਿਸੇ ਸਾਡੇ ਹੋਰ ਜਾਣਕਾਰਾਂ ਨੇ ਕੋਈ ਜਾਣਕਾਰੀ ਲੈਣੀ ਆ, ਫਰੂਟ ਦਾ ਐਡਾ ਵੱਡਾ ਬਾਗ ਦੇਖਣਾ, ਪੁਰਾਣੇ ਰੁੱਖ ਦੇਖਣੇ ਆ, ਤਾਂ ਇਹਨਾਂ ਨਾਲ ਸੰਪਰਕ ਕਰਕੇ ਵਿਜ਼ਿਟ ਕਰ ਸਕਦੇ ਆ। ਫਿਰ ਤੋਂ ਬੇਨਤੀ ਪ੍ਰਵਾਨ ਕਰੋ, ਸਾਰੇ ਰਲ ਮਿਲ ਕੇ ਇਕੱਠੇ ਹੋਈਏ, ਜਿੰਨੇ ਵੀ ਪੰਜਾਬ 'ਚ ਇਹਨਾਂ ਨੇ ਜਿਵੇਂ ਬਚਾਏ ਹੋਏ ਆ ਇਹ ਰੁੱਖ, ਇਸ ਤਰ੍ਹਾਂ ਕਰਕੇ ਜਿੱਥੇ ਵੀ ਝਿੜੀਆਂ ਪਿੰਡਾਂ 'ਚ ਲੱਗੀਆਂ ਹੋਈਆਂ ਉਹਦੇ ਮਤੇ ਪਾ ਕੇ ਆਪਾਂ ਉਹਨਾਂ ਨੂੰ ਆਪਾਂ ਬਲੌਕ ਕਰੀਏ, ਮਤਲਬ ਉਹਨਾਂ ਨੂੰ ਸਿਸਟਮ ਉਹਦਾ ਪੂਰਾ ਬੰਦ ਹੀ, ਵਿੱਥੋਂ ਕੋਈ ਛੇੜੂਗਾ ਨਹੀਂ ਇਹਨਾਂ ਨੂੰ। ਜਿੰਨੇ ਵੀ ਸਾਡੇ ਪੁਰਾਤਨ ਕਈ ਪਿੰਡਾਂ 'ਚ ਪੰਜਾਬ ਦੇ ਬਚੀਆਂ ਹੋਈਆਂ ਝਿੜੀਆਂ, ਜੇ ਸਾਡੇ ਬੋਰਡ ਪੇਪਰ ਪਿੰਡਾਂ 'ਚ ਖੜੂ, ਉਹਨੂੰ ਵੀ ਮਤੇ ਪਾ ਕੇ ਆਪਾਂ ਪੰਚਾਇਤ ਮਤੇ ਪਾ ਕੇ, ਯੂਥ ਕਲੱਬ ਮਤੇ ਪਾ ਕੇ ਉਹਨੂੰ ਸੰਭਾਲਣ ਦੇ ਪ ਕੋਸ਼ਿਸ਼ ਕਰੀਏ ਤਾਂ ਕਿ ਜਿਹੜੀ ਸਾਡੀ ਬਾਇਓਡਾਇਵਰਸਿਟੀ ਪੰਜਾਬ ਦੀ ਹੈਗੀ ਹੈ, ਬਹੁਤ ਵੱਡੀ ਇੱਕ ਚੀਜ਼ ਹੈਗੀ ਇਹ, ਉਸ ਨੂੰ ਆਪਾਂ ਕੰਜ਼ਰਵ ਕਰ ਸਕੀਏ ਅਤੇ ਸਾਡੇ ਜਿਹੜੇ ਬਚੇ ਹੋਏ ਪੁਰਾਣੇ ਬੂਟਿਆਂ ਨੂੰ ਬਚਾ ਸਕੀਏ। ਅਤੇ ਨਵੇਂ ਸਿਰਿਓਂ ਸਾਡੀ ਜਿਹੜੀ ਰਾਊਂਡ ਗਲਾਸ ਫਾਊਂਡੇਸ਼ਨ ਆ, ਉਹ ਲਗਾਤਾਰ ਹਰ ਤਰ੍ਹਾਂ ਦੇ ਰੁੱਖ ਤਿਆਰ ਕਰੇ, ਜਿਵੇਂ ਲੋਕਾਟ 'ਤੇ ਲੋਕਾਟ ਦਾ ਜੰਗਲ ਆ ਇਹ, ਸਾਡੇ ਕੋਲ ਲੋਕਾਟ ਦੇ ਬੂਟੇ ਇਹਨਾਂ ਤੋਂ ਲੈ ਕੇ, ਇਹਨਾਂ ਤੋਂ ਅਸੀਂ ਸੀਡ ਪਨੀਰੀ ਲਈ ਹੈ, ਸੀਡ ਲਿਆ, ਉਸ ਤਰ੍ਹਾਂ ਕੋਈ ਨਰਸਰੀ 'ਚ ਤਿਆਰ ਪਿਆ ਆ, ਉਹਨਾਂ ਤੋਂ ਤੁਸੀਂ ਲਿਜਾ ਸਕਦੇ ਹੋ, ਉੱਥੋਂ ਲਿਜਾ ਕੇ ਆਪਣੇ ਘਰਾਂ 'ਚ ਲਾਓ ਇੱਕ ਇੱਕ ਬੂਟਾ, ਉਹ ਵੀ ਕਰ ਸਕਦੇ ਹੋ। ਇਸ ਤਰ੍ਹਾਂ ਕਰਕੇ ਆਪਾਂ ਹੌਲੀ ਹੌਲੀ ਜਿਹੜਾ ਇਹ ਸਿਸਟਮ ਹੈਗਾ ਸਾਡਾ ਨੈਚੁਰਲ ਸਿਸਟਮ ਹੈਗਾ, ਬਾਇਓਡਾਇਵਰਸਿਟੀ ਹੈਗੀ ਹੈ ਜਾਂ ਸਾਡਾ ਬੂਟੇ ਹੈਗੇ, ਉਹਨੂੰ ਆਪਾਂ ਬਚਾ ਸਕਦੇ ਹਾਂ। ਧੰਨਵਾਦ ਸਾਰਿਆਂ ਦਾ, ਧੰਨਵਾਦ ਸੁਸ਼ੀਲ ਜੀ।
ਧੰਨਵਾਦ।